ਲੈਂਡ ਮਾਫੀਆ ਹੀ ਕੰਮ ਚੱਲ ਰਿਹਾ, ਕਿਉਂਕਿ ਜ਼ਮੀਨਾਂ ਇੱਧਰ ਏਰੀਏ 'ਚ ਖੁੱਲ੍ਹੀਆਂ ਨੇ ਤੇ ਵਿਨੈ ਪ੍ਰਤਾਪ ਮੇਰਾ ਭਾਂਜਾ ਸੀ, ਉਹਦੇ ਕੋਲ ਚੰਗੀ ਜ਼ਮੀਨ ਸੀ। ਜ਼ਮੀਨਾਂ ਨੂੰ ਦੁਬਾਰਾ ਕਈ ਲੋਕਾਂ ਨੇ ਗਲਤ ਤਰੀਕੇ ਨਾਲ ਗਲਤ ਉਹ ਕਾਰਡ ਬਣਾ ਕੇ ਆਪਣੇ ਨਾਂ ਕਰਵਾ ਲਿਆ। ਕਬਜ਼ਾ ਤਾਂ ਮਿਲ ਨਹੀਂ ਸਕਦਾ। ਜਦੋਂ ਦੇਖੋ ਕੋਈ ਸਰਕਾਰ ਆਉਂਦੀ ਹੈ, ਪਿਛਲੀ ਸਰਕਾਰ ਸੀ, ਉਹਨਾਂ ਵੇਲਿਆਂ 'ਚ ਉਹਨਾਂ ਨੂੰ ਐ ਸੀ ਵੀ ਸ਼ਾਇਦ ਕਬਜ਼ਾ ਮਿਲ ਜਾਏ, ਜਦੋਂ ਕਿ ਕਬਜ਼ਾ ਇਹ ਮਿਲ ਨਹੀਂ ਸਕਦਾ, ਨਾ ਕੋਈ ਕੋਰਟ ਦਵਾ ਸਕਦੀ ਹੈ, ਨਾ ਪੁਲਿਸ ਦਵਾ ਸਕਦੀ। ਇੱਕ ਤਾਂ ਨਛੱਤਰਪਾਲ ਹੈ, ਉਹ ਵੀ ਇਹਨਾਂ ਦੇ ਰਿਸ਼ਤੇਦਾਰ ਹੀ ਨੇ, ਮਤਲਬ ਸਕੇ ਨੇ। ਇੱਕ ਉਹਦਾ ਬੇਟਾ ਹੈ, ਇੱਕ ਰਾਣਾ ਹੈ ਦਵਿੰਦਰ। ਉਹ ਐਗਰੀਕਲਚਰ ਸੁਸਾਇਟੀ ਬਣਾ ਕੇ ਉਹਦੇ ਰਾਹੀਂ ਕਬਜ਼ਾ ਕਰਨ ਦੀ। ਹੁਣ ਟਾਈਮ ਹੋ ਰਿਹਾ ਸੀ ਵੀ ਦੁਬਾਰਾ ਰਿਕੁਐਸਟ ਕਰਾਂਗੇ ਐਸਐਸਪੀ ਨੂੰ ਕਿ ਵੀ ਇਮੀਡੀਏਟਲੀ ਉਹਨੂੰ ਕਿਤੇ ਵੀ ਹੋਵੇ, ਕਿਉਂਕਿ ਪਿੱਛੇ ਬੈਕਗ੍ਰਾਉਂਡ ਦਾ ਇੱਕ ਕਾਫੀ ਵੱਡਾ ਪੋਲੀਟੀਕਲ ਵੀ ਹੱਥ ਹੈ, ਜਿਹਦੇ ਕਰਕੇ ਥੋੜਾ ਬਹੁਤ ਟਾਈਮ ਵੱਧ ਲੱਗ। ਹੁਣ ਇਹ ਪਤਾ ਲੱਗਿਆ ਵੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉੱਥੇ ਡੀਜੀਪੀ ਨੂੰ ਮਿਲੇ ਆ ਦੂਜੀਆਂ ਕੋਈ ਬੰਦੇ ਹਾਈ ਲੈਵਲ ਤੇ, ਉਹਨਾਂ ਨੇ ਜਾ ਕੇ ਕਿਹਾ ਜੀ ਇਹ ਗਲਤ ਹੈ, ਫਲਾਨਾ ਹੈ। ਇਸ ਲਈ ਉਹ ਸੁਸਾਇਟੀ ਜਿਹੜੀ ਬਣੀ ਸੀ ਨਾ, ਉਹ ਤਿੰਨ ਮੈਂਬਰ ਨੇ, ਉਹ ਮੈਂਬਰਾਂ ਕਰਕੇ ਹੀ ਉਹ ਹੀ ਜ਼ਮੀਨ ਸਾਰਿਆਂ ਦੇ ਨਾਂ ਡਿਸਟ੍ਰੀਬਿਊਟ ਹੋਈ। ਉਹਨਾਂ ਦਾ ਰਜਿਸਟਰੀਆਂ ਹੋਈਆਂ ਨੇ, ਗਲਤ ਹੋਈਆਂ, ਜਾਲੀ ਵੀ ਹੋਈਆਂ, ਉਹਦੀ ਵੀ ਪੜਤਾਲ ਕਰਾਵਾਂ। ਆਧਾਰ ਕਾਰਡ ਜਿਹੜੇ ਲੱਗੇ ਆ, ਉਹ ਬੰਦੇ ਇਹ ਤੋਂ ਬਾਅਦ ਹੁਣ ਦਿਸ ਨਹੀਂ ਰਹੇ ਕਿੱਧਰ ਗਏ। ਇਹ ਬੜਾ ਵੱਡਾ ਕੋਈ ਕਨਸਪੀਰੇਸੀ ਹੈ ਕਿ ਜਦੋਂ ਲੈਂਡ ਮਾਫੀਆ ਚੱਲਦਾ ਨਾ, ਉਹ ਬਹੁਤ ਕੁਝ ਕਰਦਾ।
ਸ਼ਨੀਵਾਰ ਨੂੰ ਮਲੋਟ ਨੇੜੇ ਪਿੰਡ ਅਬੁਲ ਖੁਰਾਣਾ ਵਿਖੇ ਦੋਹਰੇ ਹੱਤਿਆ ਕਾਂਡ ਨੇ ਜਿੱਥੇ ਆਮ ਲੋਕਾਂ ਨੂੰ ਸੁੰਨ ਕਰਕੇ ਰੱਖ ਦਿੱਤਾ ਹੈ, ਉੱਥੇ ਪਰਿਵਾਰ ਤੇ ਰਿਸ਼ਤੇਦਾਰ ਸਦਮੇ ਤੋਂ ਬਾਹਰ ਨਹੀਂ ਆ ਰਹੇ। ਮਰਨ ਵਾਲਿਆਂ ਵਿੱਚ ਕਾਂਗਰਸ ਦੇ ਤਿੰਨ ਵਾਰ ਵਿਧਾਇਕ ਰਹੇ ਅਜੀਤਿੰਦਰ ਸਿੰਘ ਮੋਫਰ ਦਾ ਭਾਣਜਾ ਅਤੇ ਉਸ ਦਾ ਪੁੱਤਰ ਹੈ। ਜਦਕਿ ਇਸ ਕਤਲਾਂ ਦੇ ਇਸ ਮਾਮਲੇ ਵਿੱਚ ਨਾਮਜ਼ਦ ਵਿਅਕਤੀ ਪੰਜਾਬ ਦੀ ਵੱਡੀ ਰਾਜਨੀਤਿਕ ਹਸਤੀ ਤੇ ਕਾਂਗਰਸ ਦੇ ਹੀ ਸਾਬਕਾ ਡਿਪਟੀ ਮੁੱਖ ਮੰਤਰੀ ਰਹੇ ਸੁਖਜਿੰਦਰ ਸਿੰਘ ਰੰਧਾਵਾ ਦੇ ਸਾਲਾ ਅਤੇ ਸਹੁਰਾ ਹਨ। ਇਸ ਮਾਮਲੇ ਤੇ ਅਜੀਤ ਇੰਦਰ ਮੋਫਰ ਨੇ ਦੋਸ਼ ਲਾਇਆ ਕਿ ਸੁਖਜਿੰਦਰ ਸਿੰਘ ਰੰਧਾਵਾ ਆਪਣੇ ਰਿਸ਼ਤੇਦਾਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਕਾਂਗਰਸ ਸਰਕਾਰ ਤੇ ਕਾਰਜਕਾਲ ਤੇ ਉਂਗਲ ਚੁੱਕਦਿਆਂ ਉਹਨਾਂ ਕਿਹਾ ਕਿ ਇਹ ਜ਼ਮੀਨੀ ਵਿਵਾਦ ਕਾਂਗਰਸ ਦੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ 2017 ਤੋਂ 2022 ਦਰਮਿਆਨ ਸ਼ੁਰੂ ਹੋਇਆ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਅਜੀਤ ਇੰਦਰ ਮੋਫਰ ਨੇ ਕਾਂਗਰਸ ਸਰਕਾਰ ਦੇ ਕਾਰਜਕਾਲ ਤੋਂ ਸ਼ੁਰੂ ਹੋਈ ਇਹ ਕਾਰਵਾਈ ਲੈਂਡ ਮਾਫੀਆ ਦੀ ਕਾਰਵਾਈ ਹੈ। ਮਾਲਵੇ ਦੇ ਇਹਨਾਂ ਪਿੰਡਾਂ ਵਿੱਚ ਸਰਪਲਸ ਜ਼ਮੀਨਾਂ ਦੇ ਮਾਮਲੇ ਵਿੱਚ ਸਰਕਾਰ ਦੇ ਚਹੇਤੇ ਤੇ ਰਸੂਖਵਾਨ ਲੋਕਾਂ ਨੇ ਜਾਇਜ਼ ਨਜਾਇਜ਼ ਤਰੀਕੇ ਨਾਲ ਰਜਿਸਟਰੀਆਂ ਕਰਾ ਕੇ ਇਹਨਾਂ ਜ਼ਮੀਨਾਂ ਤੇ ਕਬਜ਼ੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਬੁਲ ਖੁਰਾਣਾ ਵਿਖੇ ਵਿਨੈ ਪ੍ਰਤਾਪ ਦੇ ਕਬਜ਼ੇ ਵਾਲੀ ਜ਼ਮੀਨ ਦੀ ਪਿੰਡ ਦੇ ਵਿਅਕਤੀਆਂ ਨਛੱਤਰਪਾਲ ਸਿੰਘ, ਉਸ ਦੇ ਲੜਕੇ ਰਵਿੰਦਰਪਾਲ ਸਿੰਘ ਤੇ ਦਵਿੰਦਰਪਾਲ ਰਾਣਾ ਨੇ ਖੇਤੀ ਸੁਸਾਇਟੀ ਬਣਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਆਪਣੀ ਪਾਰਟੀ ਦੇ ਆਗੂਆਂ ਤੇ ਹਮਲਾ ਕਰਦਿਆਂ ਸਾਬਕਾ ਵਿਧਾਇਕ ਨੇ ਕਿਹਾ ਕਿ ਇਸ ਮਾਮਲੇ ਵਿੱਚ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਦੇ ਸਹੁਰੇ ਤੇ ਸਾਲੇ ਦੀ ਸ਼ਮੂਲੀਅਤ ਹੈ। ਕਾਂਗਰਸ ਦੇ ਵੱਡੇ ਸਿਆਸੀ ਆਗੂਆਂ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਰ ਉਹ ਲੜਾਈ ਜਾਰੀ ਰੱਖਣਗੇ। ਉਹਨਾਂ ਇਸ ਮਾਮਲੇ ਵਿੱਚ ਫਰਜ਼ੀ ਬੰਦੇ ਖੜ੍ਹੇ ਕਰਕੇ ਜਾਅਲੀ ਰਜਿਸਟਰੀਆਂ ਕਰਾਉਣ ਦੇ ਮਾਮਲੇ ਦੀ ਵੀ ਜਾਂਚ ਮੰਗੀ।
ਇਹ ਐਕਚੁਅਲੀ ਇਹ ਸਾਰਾ ਲੈਂਡ ਮਾਫੀਆ ਹੀ ਕੰਮ ਚੱਲ ਰਿਹਾ ਹੈ, ਕਿਉਂਕਿ ਜ਼ਮੀਨਾਂ ਇੱਧਰ ਏਰੀਏ 'ਚ ਖੁੱਲ੍ਹੀਆਂ ਨੇ ਤੇ ਵਿਨੈ ਪ੍ਰਤਾਪ ਮੇਰਾ ਭਾਂਜਾ ਸੀ, ਉਹਦੇ ਕੋਲ ਚੰਗੀ ਜ਼ਮੀਨ ਸੀ, ਕਿਉਂਕਿ ਜਦੋਂ ਸਰਪਲਸ ਦੇ ਲਾਅ ਆਏ ਸੀ ਉਦੋਂ ਜਿਹਨਾਂ ਕੋਈ ਜ਼ਮੀਨਾਂ ਟ੍ਰਾਂਸਫਰ ਕੀਤੀਆਂ ਸੀ, ਉਹ ਕਈ ਵਾਰ ਵਾਪਸ ਨਹੀਂ ਹੁੰਦੀਆਂ, ਤਾਂ ਉਹਨਾਂ ਜ਼ਮੀਨਾਂ ਨੂੰ ਦੁਬਾਰਾ ਕਈ ਲੋਕਾਂ ਨੇ ਗਲਤ ਤਰੀਕੇ ਨਾਲ ਗਲਤ ਉਹ ਕਾਰਡ ਬਣਾ ਕੇ ਆਪਣੇ ਨਾਂ ਕਰਵਾ ਲਿਆ। ਕਬਜ਼ਾ ਤਾਂ ਮਿਲ ਨਹੀਂ ਸਕਦਾ ਸੀ, ਔਰ ਉਹ ਅੰਡਰ ਫਾਲਸ ਪ੍ਰੈਸਟੀਜ ਉਹਨਾਂ ਨੇ ਉਹ ਕਰਕੇ ਫਿਰ ਪ੍ਰੈਸ਼ਰ ਬਣਾਉਣ ਲੱਗ ਗਏ। ਪਰ ਜਦੋਂ ਦੇਖੋ ਕੋਈ ਸਰਕਾਰ ਆਉਂਦੀ ਹੈ, ਪਿਛਲੀ ਸਰਕਾਰ ਸੀ, ਉਹਨਾਂ ਵੇਲਿਆਂ 'ਚ ਉਹਨਾਂ ਨੂੰ ਐ ਸੀ ਵੀ ਸ਼ਾਇਦ ਕਬਜ਼ਾ ਮਿਲ ਜਾਏ, ਜਦੋਂ ਕਿ ਕਬਜ਼ਾ ਇਹ ਮਿਲ ਨਹੀਂ ਸਕਦਾ, ਨਾ ਕੋਈ ਕੋਰਟ ਦਵਾ ਸਕਦੀ ਹੈ, ਨਾ ਪੁਲਿਸ ਦਵਾ ਸਕਦੀ ਹੈ। ਉੱਥੋਂ ਪਿੰਡ 'ਚ ਹੀ ਇੱਕ ਰਾਣਾ ਹੈ ਦਵਿੰਦਰ, ਉਹਨੇ ਕਰਵਾ ਕੇ ਕੋਸ਼ਿਸ਼ ਕੀਤੀ, ਹਾਲਾਂਕਿ ਮੇਰੀ ਨੌਲੇਜ ਸੀ ਤੇ ਮੈਂ ਮੈਸੇਜ ਵੀ ਲਾਏ, ਮੈਂ ਕਿਹਾ ਵੀ ਗਲਤ ਕੰਮ ਨਾ ਕਰੋ, ਜੇ ਤੁਹਾਡੇ ਕੋਲ ਕੋਈ ਰਾਈਟ ਬਣਦਾ ਆ ਜਾਓ, I will help you. ਤੇ ਉਸ ਤੋਂ ਬਾਅਦ ਇਹਨਾਂ ਨੇ ਫਿਰ ਦੁਬਾਰਾ ਕਈ ਦਿਨ ਹੋ ਗਏ ਇਹੀ ਕੋਸ਼ਿਸ਼ਾਂ ਚੱਲਦੀਆਂ ਰਹੀਆਂ। ਪਿੰਡ ਦੇ ਵਿੱਚ ਦੋ ਤਿੰਨ ਹੋਰ ਇਹੋ ਜਿਹੇ ਬੰਦੇ ਸੀ ਜਿਨ੍ਹਾਂ ਨੇ ਇਹ ਇਹਨਾਂ ਨਾਲ ਕੋਇਨਸਾਈਡ ਕਰਕੇ ਇੱਕ ਐਗਰੋ ਨਾਂ ਦੀ ਉਹ ਬਣਾ ਲਈ ਸੁਸਾਇਟੀ। ਉਹ ਸੁਸਾਇਟੀ ਦੇ ਵਿੱਚ ਉਹ 15-20 ਏਕੜ ਜ਼ਮੀਨ ਚੜ੍ਹਾ ਕੇ ਜਾਅਲੀ ਉਹਦਾ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਔਰ ਉਸ ਕਬਜ਼ੇ ਕਰਨ ਦੇ ਦੌਰਾਨ ਵਿਨੈ ਪ੍ਰਤਾਪ ਨੇ ਉਹਨਾਂ ਨੂੰ ਆਖਿਆ ਵੀ ਜੇ ਤਾਂ ਤੁਹਾਡੇ ਕੋਲ ਕੋਈ ਡਾਕੂਮੈਂਟਸ ਪ੍ਰੋਪਰ ਹੈ ਜਾਂ ਕੁਛ ਹੈ ਦੱਸੋ। ਉੱਥੇ ਉਹਨਾਂ ਦਾ ਤੂੰ ਮੈਂ ਮੈਂ ਹੋ ਗਈ ਔਰ ਉੱਥੇ ਜਦੋਂ ਉਹਨਾਂ ਨੇ ਸਾਰਾ ਕੁਝ ਮੌਕੇ ਦੇ ਹਾਲਾਤ ਦੇਖ ਕੇ ਫਿਰ ਇਹਨਾਂ ਨੇ ਉਹਨਾਂ ਨੂੰ ਕਹਿ ਵੀ ਦਿੱਤਾ ਵੀ you have to go. ਫਿਰ ਉਹ ਜਾ ਕੇ ਆਪਣਾ ਕਾਰ 'ਚ ਲਿਆ ਕੇ ਪਿਸਟਲ, ਫਿਰ ਉਹਨਾਂ ਨੇ ਫਾਇਰ ਕਰਕੇ ਨਾਲੇ ਤਾਂ ਵਿਨੈ ਪ੍ਰਤਾਪ ਦੀ ਡੈਥ ਹੋ ਗਈ, ਨਾਲੇ ਉਹਦੇ ਬੇਟੇ ਦੀ। ਹਾਂ ਜੀ, ਚੱਲ ਰਹੇ ਸਾਰੇ। ਹਾਂ, ਇਹ ਸਿਵਲ ਮੈਟਰ ਵੀ ਚੱਲ ਰਿਹਾ ਹੈ। ਇਹ ਨਾਲ ਦੀ ਨਾਲ ਸਾਡੇ ਇੱਧਰ ਐਸਡੀਐਮ ਕੋਰਟ ਵੀ ਹੈ, ਉੱਥੇ ਕਈ ਇੰਤਕਾਲ ਗਲਤ ਹੋਏ ਆ, ਉਹਨਾਂ ਨੂੰ ਦਰੁਸਤ ਕਰਾਉਣ ਦੀ ਗੱਲ ਚੱਲ ਰਹੀ ਹੈ ਔਰ ਕਈ ਜਗ੍ਹਾ ਗਲਤ ਕਬਜ਼ਾ ਕਰਨ ਵਾਸਤੇ ਇਹ ਮੈਟਰ ਸਾਰਿਆਂ ਦਾ। ਇਹ ਇੱਕ ਵਾਰ ਪਹਿਲਾਂ ਵੀ ਇਹ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਵਿਨੈ ਨੇ ਮੈਸੇਜ ਲਾਤਾ ਸੀਗਾ ਪੁਲਿਸ ਨੂੰ, ਪਰ ਪੁਲਿਸ ਜਿਹੜੀ ਹੈ ਨਾ, ਜਿੰਨਾ ਚਿਰ ਕੋਈ ਲੜਾਈ ਝਗੜਾ ਨਹੀਂ ਹੁੰਦੀ, ਦਖਲ ਅੰਦਾਜ਼ੀ ਕਰਦੀ ਨਹੀਂ। ਹੁਣ ਪੰਜਾਬ 'ਚ ਤਾਂ ਨਾਰਮਲ ਗੱਲ ਹੈ, ਹਰੇਕ ਹੀ ਡਰਾਉਣ ਦੀ ਕੋਸ਼ਿਸ਼ ਕਰਦਾ, ਪਰ ਇੰਨੀ ਕੋਈ ਉਮੀਦ ਨਹੀਂ ਸੀ ਵੀ ਐਡੀ ਵੱਡੀ ਗੱਲ ਹੋ ਜੂ। ਨਹੀਂ ਜੀ, ਉਦੋਂ ਤਾਂ ਕਣਕ ਵੱਢਣ ਲੱਗੇ ਸੀ ਜੀ। ਵਿਨੈ ਦੇ ਬੰਦੇ, ਉਹ ਕਣਕ ਵੱਢ ਰਹੇ ਸੀ, ਉਹ ਜਾ ਕੇ ਉਹਨੇ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਨੂੰ ਮੈਸੇਜ ਲਾਤਾ, ਉਹ ਚੰਡੀਗੜ੍ਹੋਂ ਦੋਹੇ ਬਾਪ ਬੇਟਾ ਆ ਗਏ, ਉਹਨਾਂ ਨੇ ਆ ਕੇ ਰੋਕਤਾ। ਰੋਕਣ ਤੋਂ ਬਾਅਦ ਉਹਨਾਂ ਨੂੰ ਤਾਂ ਐਂ ਹੋ ਗਿਆ ਵੀ ਚਲੋ ਠੀਕ ਹੈ, ਟਿਕਾ ਹੋ ਗਈ, ਗੱਲ ਖਤਮ ਹੈ। ਪਰ ਅਗੇਨ ਫਿਰ ਉਹ ਜਾ ਕੇ ਕਾਰ ਲੈ ਕੇ ਆਇਆ, ਪਹਿਲਾਂ ਟਰੈਕਟਰ ਤੇ ਆਇਆ, ਫਿਰ ਪਿਸਟਲ ਸੀ, ਉਹਦੇ ਫਾਇਰਿੰਗ ਕੀਤੀ।
ਕਿੰਨੀ ਜਗ੍ਹਾ, ਟੋਟਲ ਕਿੰਨੀ ਜਗ੍ਹਾ ਦਾ ਰੌਲਾ ਹੈ, ਕਿੰਨੇ
ਇਹ 18 ਕੁ ਏਕੜ ਹੈ। ਇਹਦਾ ਜੀ FIR ਹੋ ਚੁੱਕੀ ਹੈ, ਤੁਸੀਂ ਉਹ ਚੈੱਕ ਕਰ ਲਓ, ਕਿਉਂਕਿ ਇਹਦੇ 'ਚ ਜਿਹੜੀ ਐਗਰੋ ਸੁਸਾਇਟੀ ਬਣੀ ਸੀ, ਉਹਦੇ ਵਿੱਚ ਇੱਕ ਮੇਨ ਮੈਂਬਰ ਤਾਂ ਉਥੋਂ ਇੱਕ ਤਾਂ ਹੈ ਲੜਕਾ, ਇੱਕ ਤਾਂ ਨਛੱਤਰਪਾਲ ਹੈ, ਉਹ ਵੀ ਇਹਨਾਂ ਦੇ ਰਿਸ਼ਤੇਦਾਰ ਹੀ ਨੇ, ਮਤਲਬ ਸਕੇ ਨੇ। ਇੱਕ ਉਹਦਾ ਬੇਟਾ ਹੈ, ਇੱਕ ਰਾਣਾ ਹੈ ਦਵਿੰਦਰ। ਉਹ ਐਗਰੀਕਲਚਰ ਸੁਸਾਇਟੀ ਬਣਾ ਕੇ ਉਹਦੇ ਰਾਹੀਂ ਕਬਜ਼ਾ ਕਰਨ ਦੀ ਕੋਸ਼ਿਸ਼ ਕਰ। ਦੇਖੋ, ਪੁਲਿਸ ਫਿਲਹਾਲ ਅਜੇ ਤੱਕ ਬਿਲਕੁਲ ਪੂਰਾ ਕੋਆਪਰੇਟ ਕਰ ਰਹੀ ਹੈ, ਪੂਰੀ ਕੋਸ਼ਿਸ਼ ਕਰ ਰਹੀ ਹੈ, ਅਰੈਸਟ ਕਰਨ ਦੀ ਵੀ ਗੱਲ ਚੱਲ ਰਹੀ ਹੈ। ਜੇ ਉਹ ਹੁਣ ਟਾਈਮ ਹੋ ਰਿਹਾ ਸੀ ਵੀ ਦੁਬਾਰਾ ਰਿਕੁਐਸਟ ਕਰਾਂਗੇ SSP ਨੂੰ ਕਿ ਵੀ ਇਮੀਡੀਏਟਲੀ ਉਹਨੂੰ ਕਿਤੇ ਵੀ ਹੋਵੇ, ਕਿਉਂਕਿ ਪਿੱਛੇ ਬੈਕਗ੍ਰਾਉਂਡ ਦੇ ਕਾਫੀ ਵੱਡਾ ਪੋਲੀਟੀਕਲ ਵੀ ਹੱਥ ਹੈ, ਜਿਹਦੇ ਕਰਕੇ ਥੋੜਾ ਬਹੁਤ ਟਾਈਮ ਵੱਧ ਲੱਗ ਜਾਂਦਾ। ਉਹਨਾਂ ਨੇ ਦੇਖੋ FIR ਸਾਰੀ ਚੈੱਕ ਕਰ ਲਈ, ਦੱਸਤਾ ਵੀ ਜਿੰਨੇ ਬੰਦੇ ਇਨਵੋਲਵਡ ਹੈ ਉਹਨਾਂ ਦੇ ਅਗੇਂਸਟ FIR ਹੋ ਗਈ ਚਾਰ ਬੰਦਿਆਂ ਦੇ, ਔਰ ਕਲੀਅਰ ਕੱਟ ਉਹਨਾਂ ਨੇ ਸਾਰਾ ਲਿਖਤਾ। ਉਹਨਾਂ ਦੇ ਵਿਨੇ ਦੇ ਬੇਟੀ ਵੱਲੋਂ FIR ਹੋਈ ਹੈ, ਜਿਹੜੇ ਮੌਕੇ ਦਾ ਗਵਾਹ ਸੀ, ਜਿਹਨੇ ਦੇਖਿਆ ਵੀ ਬੰਦਾ ਗੋਲੀਆਂ ਮਾਰ ਰਿਹਾ, ਉਹਦਾ ਮਤਲਬ ਹਰ ਚੀਜ਼ ਐਜ਼ ਪਰ ਜਿਵੇਂ ਉਵੇਂ ਹੋਈ ਹੈ। ਹੁਣ ਇਹ ਪਤਾ ਲੱਗਿਆ ਵੀ ਪ੍ਰੈਸ਼ਰ ਪਾਉਣ ਦੀ ਕੋਸ਼ਿਸ਼ ਹੋ ਰਹੀ ਹੈ। ਉੱਥੇ DGP ਨੂੰ ਮਿਲੇ ਆ ਦੂਜੀਆਂ ਕੋਈ ਬੰਦੇ ਹਾਈ ਲੈਵਲ ਤੇ, ਉਹਨਾਂ ਨੇ ਜਾ ਕੇ ਕਿਹਾ ਜੀ ਇਹ ਗਲਤ ਹੈ, ਫਲਾਨਾ ਹੈ। ਅਸੀਂ ਕਿਹਾ ਜੀ ਜੇ ਗਲਤ ਹੈ ਤੇ ਫਿਰ ਬੰਦੇ ਮਾਰਨ ਦੀ ਕੀ ਲੋੜ ਸੀ? ਨਹੀਂ ਜੀ, ਉਹ ਰਾਣੇ ਦੇ ਤਾਂ ਨਹੀਂ, ਉਹ ਉੱਥੇ ਪੋਲੀਟੀਕਲੀ ਤੁਹਾਨੂੰ ਪਤਾ ਹੀ ਹੈ ਸਾਰਾ, ਪੋਲੀਟੀਕਲ ਬੰਦੇ ਜਿਨ੍ਹਾਂ ਦੇ।
ਇਸ ਮਾਮਲੇ 'ਚ ਹੁਣ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਇਸ ਮਾਮਲੇ 'ਚ?
ਬਸ ਉਹਨਾਂ ਨੂੰ ਅਰੈਸਟ ਕੀਤਾ ਜਾਵੇ ਇਮੀਡੀਏਟਲੀ, that's all. ਇੱਕ ਵਾਰ ਜਦੋਂ FIR ਹੋ ਗਈ, ਬੰਦਾ ਉਹਨਾਂ ਨੂੰ ਅਰੈਸਟ
ਤੁਸੀਂ ਨਛੱਤਰਪਾਲ ਬਰਾੜ ਦੀ ਇਸ ਮਾਮਲੇ 'ਚ ਇਨਵੋਲਵਮੈਂਟ ਕੀ ਦੇਖਦੇ ਹੋ ਸਾਰੇ ਮਾਮਲੇ ਦੇ ਵਿੱਚ?
ਉਹੀ ਹੈ ਜੀ, ਐਕਚੁਅਲੀ ਉਹ ਸੁਸਾਇਟੀ ਜਿਹੜੀ ਬਣੀ ਸੀ ਨਾ ਐਗਰੋ, ਉਹ ਤਿੰਨ ਮੈਂਬਰ ਨੇ, ਉਹ ਮੈਂਬਰਾਂ ਕਰਕੇ ਹੀ ਉਹ ਹੀ ਜ਼ਮੀਨ ਸਾਰਿਆਂ ਦੇ ਨਾਲ ਡਿਸਟ੍ਰੀਬਿਊਟ ਹੋਈ। ਉਹਨਾਂ ਦਾ ਰਜਿਸਟਰੀਆਂ ਹੋਈਆਂ ਨੇ, ਗਲਤ ਹੋਈਆਂ, ਜਾਲੀ ਵੀ don't know, ਉਹਦੀ ਵੀ ਪੜਤਾਲ ਕਰਾਵਾਂਗੇ।
ਰਜਿਸਟਰੀਆਂ ਦੀ ਕੋਈ ਚੈਲੰਜ ਕੀਤਾ ਗਿਆ ਸੀ ਪਹਿਲਾਂ, ਰਜਿਸਟਰੀਆਂ ਕੋਈ ਜਾਅਲੀ ਹੋਈਆਂ ਨੇ ਕੀ?
ਉਹ ਤਾਂ ਜੀ ਸਾਰਾ ਉਹ ਕੋਰਟ ਮੈਟਰ ਹੈਗਾ। ਉਹਦੇ ਚ ਇਹੀ ਹੈ ਵੀ ਆਧਾਰ ਕਾਰਡ ਜਿਹੜੇ ਲੱਗੇ ਹੈ, ਉਹ ਬੰਦੇ ਇਹ ਤੋਂ ਬਾਅਦ ਹੁਣ ਦਿਸ ਨਹੀਂ ਰਹੇ ਕਿੱਧਰ ਗਏ। ਇਹ ਬੜਾ ਵੱਡਾ ਕੋਈ ਕਨਸਪੀਰੇਸੀ ਹੈ ਕਿ ਜਦੋਂ ਲੈਂਡ ਮਾਫੀਆ ਚੱਲਦਾ ਨਾ, ਉਹ ਬਹੁਤ ਕੁਝ ਕਰਦਾ, ਕਈ ਗੱਲਾਂ ਲੁਕਾਉਣ ਲਈ ਬੜਾ ਕੁਝ ਕੀਤਾ ਜਾਂਦਾ। ਸੋ ਅਸੀਂ ਉਹਦੀ ਵੀ ਸਰਕਾਰ ਤੋਂ ਮੰਗ ਕਰਾਂਗੇ, CM ਤੋਂ, ਕਿ ਇਹਨੂੰ ਬੜੇ ਹਾਈ ਲੈਵਲ ਦੀ ਇਨਕੁਆਇਰੀ ਹੋਵੇ, ਇਹਦੇ ਕੇਸ ਦੇ ਨਾਲ ਕੋਈ ਵੀ ਹੋਰ ਕ੍ਰਾਈਮ ਕੀਤਾ ਉਹਨੂੰ ਐਡ ਕੀਤਾ ਜਾਵੇ ਔਰ ਕੋਈ ਕਲਪਰੇਟ ਹੈ ਉਹ ਸਕਾਟ ਫ੍ਰੀ ਨਹੀਂ ਜਾਣਾ ਚਾਹੀਦਾ। ਅੱਜ 5-7 ਸਾਲ ਹੋਏ ਆ ਜੀ, ਜਦੋਂ ਸਾਡੀ ਸਰਕਾਰ ਗਈ ਉਦੋਂ ਸ਼ੁਰੂ ਹੋ ਗਿਆ ਸੀ ਕੰਮ, ਬਾਅਦ ਚ ਫਿਰ ਚੱਲੀ ਗਏ ਹੌਲੀ ਹੌਲੀ।